ਵੱਡੇ ਤੋਂ ਵੱਡਾ ਦੁੱਖ ਕੱਟਦੀ ਏ ਗੁਰੂ ਦੀ ਬਾਣੀ। ਇਹ ਬਾਣੀ ਜਿਹੜੀ ਤੁਹਾਨੂੰ ਅੱਜ ਦੱਸਣ ਲੱਗੇ ਆ ਨਾ, ਇਹਦੀ ਵਿਧੀ ਦੱਸਣ ਲੱਗੇ ਆ। ਇਸ ਬਾਣੀ ਪੜ੍ਹਨ ਦੇ ਨਾਲ ਵੱਡੇ ਤੋਂ ਵੱਡੇ ਰੋਗ ਠੀਕ ਹੁੰਦੇ ਨੇ, ਦੁੱਖ ਦੂਰ ਹੁੰਦੇ ਨੇ ਬੰਦੇ ਦੇ। ਜੰਤਰ ਮੰਤਰ ਤੰਤਰਾਂ ਵਾਲੇ ਬਾਬਿਆਂ ਕੋਲ ਜਾਣ ਦੀ ਲੋੜ ਨਹੀਂ ਪੈਣੀ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਇਹ ਬਾਣੀ ਪੜ੍ਹ ਲਈ ਵਿਧੀ ਅਨੁਸਾਰ। ਆਓ ਤੁਹਾਨੂੰ ਦੱਸੀਏ, ਪੰਜ ਚਾਰ ਮਿੰਟ ਦੀ ਵੀਡੀਓ ਸਾਰੀ ਸੰਗਤ ਨੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਸਰਵਣ ਕਰਨੀ ਤੇ ਅਮਲ ਵੀ ਕਰਨਾ ਤੇ ਇਹ ਜਪਣੀ ਵੀ ਹੈ ਤੇ ਅੱਗੇ ਵੀ ਪਹੁੰਚਾਉਣੀ ਹੈ, ਆਪਣੇ ਭੈਣ ਭਰਾ ਸੱਜਣ ਮਿੱਤਰਾਂ ਸਾਰਿਆਂ ਨੂੰ ਪਹੁੰਚਾਉਣੀ ਹੈ। ਆਓ ਸਾਰੀ ਸੰਗਤ ਰਲ ਮਿਲ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਆਪਾਂ ਘਰ ਦੇ ਵਿੱਚ ਕੋਈ ਦੁੱਖ ਆ ਜੇ ਨਾ, ਤੇ ਜਿਹਦੇ ਤੇ ਦੁੱਖ ਆਇਆ ਉਹ ਹੀ ਜਾਣਦਾ। ਤੇ ਕਈ ਵਾਰੀ ਤਾਂ ਕੋਈ ਸੱਜਣ ਮਿੱਤਰ ਭੈਣ ਭਰਾ ਰਿਸ਼ਤੇਦਾਰ ਵੀ ਕਹਿ ਦਿੰਦੇ ਨੇ ਤਾਂ ਪਖੰਡ ਕਰਦਾ, ਇਹਨੂੰ ਕੀ ਹੈ, ਜਾਂ ਕੋਈ ਕੰਮ ਤੋਂ ਡਰਦਾ ਹੈ, ਜਾਂ ਕੰਮ ਤੋਂ ਭੱਜਦਾ ਹੈ, ਜਾਂ ਸਾਡੀ ਕੋਈ ਧੀ ਬਿਮਾਰ ਹੈ ਕੰਮ ਤੋਂ ਭੱਜਦੀ ਹੈ। ਬੜੇ ਲਫ਼ਜ਼ ਸੁਣਨ ਨੂੰ ਮਿਲਦੇ ਆ, ਇਹ ਤਾਂ ਪਖੰਡ ਕਰਦਾ ਜੀ। ਸਾਧ ਸੰਗਤ, ਸੱਚ ਜਾਣਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਵੇਖੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਕੇ ਵੇਖੋ ਪੂਰਨ ਤੌਰ ਤੇ। ਇੱਕ ਜੁੜਨਾ ਹੁੰਦਾ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਮੰਨਦੇ ਨਹੀਂ। ਅਸੀਂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਪਰ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਨਹੀਂ ਮੰਨਦੇ। ਜਿੱਦਣ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਣ ਲੱਗ ਪਏ ਤੇ ਉਸ ਦਿਨ ਸਾਧ ਸੰਗਤ ਸਾਨੂੰ ਕੋਈ ਦੁੱਖ ਨਹੀਂ ਆਏਗਾ। ਜਿਹੜੀ ਵੀ ਦੁੱਖ ਦੀ ਘੜੀ ਸਾਡੇ ਤੇ ਆਏਗੀ ਨਾ, ਤੇ ਜਦੋਂ ਗੁਰੂ ਦੀ ਗੱਲ ਮੰਨਣ ਲੱਗ ਗਏ, ਫਿਰ ਉਸ ਦੁੱਖ ਦੀ ਘੜੀ ਦੇ ਵਿੱਚ ਅੱਗੇ ਆਪ ਗੁਰੂ ਗ੍ਰੰਥ ਸਾਹਿਬ ਆਪ ਖੜਨਗੇ ਆ ਕੇ, ਗੁਰੂ ਆਪ ਖੜੇਗਾ। ਆਓ ਸਾਧ ਸੰਗਤ, ਉਹ ਕਿਹੜੀ ਬਾਣੀ ਹੈ, ਕਿਹੜੀ ਵਿਧੀ ਹੈ ਜਿਹਦੇ ਨਾਲ ਆਪਾਂ ਉਹ ਬਾਣੀ ਸਰਵਣ ਕਰਨੀ ਹੈ। ਸਾਧ ਸੰਗਤ, ਉਹ ਬਾਣੀ ਹੈ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ। ਸੁਖਮਨੀ ਸਾਹਿਬ ਜੀ ਦਾ ਪਾਠ ਆਮ ਸੰਗਤ ਬਹੁਤ ਕਰਦੀ ਹੈ। ਇੱਥੇ ਮੇਰੇ ਕੋਲ ਇੱਕ ਬੀਬੀ ਆਈ, ਚਲੋ ਮੈਂ ਉਸ ਡੇਰੇ ਦਾ ਸਥਾਨ ਦਾ ਨਾਂ ਨਹੀਂ ਲੈਣਾ ਕਿਉਂਕਿ ਮੈਂ ਕੋਈ ਸੰਤ ਕੋਈ ਬਾਬਾ ਨਹੀਂ ਆ, ਤੇ ਪਰ ਮੈਂ ਦੱਸਣ ਲੱਗਾ ਕਿ ਉਸ ਬੀਬੀ ਨੂੰ ਵੀਹ ਸਾਲ ਹੋ ਗਏ ਸੀ ਸੁਖਮਨੀ ਸਾਹਿਬ ਦੇ ਪਾਠ ਕਰਦਿਆਂ ਨੂੰ, ਪਰ ਵਿੱਚ ਕਮੀਆਂ ਬੜੀਆਂ ਸੀ ਨਾਲ। ਤੇ ਜਦੋਂ ਉਹਨੂੰ ਇਹ ਵਿਧੀ ਦੱਸੀ, ਭੈਣੇ ਧੀਏ ਆਹ ਗੱਲ ਨੂੰ ਮੰਨ ਤੇ ਗੁਰੂ ਤੇਰੇ ਤੇ ਮਿਹਰ ਕਰੇਗਾ, ਆ ਦੂਜੇ ਪਾਸੇ ਛੱਡ ਤੂੰ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਤੇ ਬਾਣੀ ਪੜ੍ਹ, ਫਿਰ ਵੇਖੂੰ ਗੁਰੂ ਕਿਵੇਂ ਨਹੀਂ ਸੁਣਦਾ।
ਤੇ ਉਸ ਬੀਬੀ ਨੇ ਜਿਹੜੀ ਵਿਧੀ ਤੁਹਾਨੂੰ ਦੱਸਣ ਲੱਗਾ, ਇਸੇ ਵਿਧੀ ਦੇ ਨਾਲ ਪਾਠ ਕੀਤਾ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਵੀਹ ਸਾਲ ਪੁਰਾਣਾ ਦੁੱਖ ਕੱਟਿਆ ਗਿਆ ਹੁੰਦਾ। ਤੇ ਇੱਕ ਗੱਲ ਹੋਰ ਯਾਦ ਰੱਖਿਓ, ਮੈਨੂੰ ਕਈ ਕਮੈਂਟ ਕਰਦੇ ਆ, ਇੱਕ ਨਵਾਂ ਬਾਬਾ ਹੋਰ ਆ ਗਿਆ। ਸਾਧ ਸੰਗਤ, ਮੈਂ ਬਾਬਾ ਬੂਬਾ ਨਹੀਂ ਆ, ਨਾ ਕੋਈ ਸੰਤ ਆ, ਤੇ ਬਾਬਿਆਂ ਬੂਬਿਆਂ ਵਾਲੇ ਚੱਕਰਾਂ 'ਚ ਤਾਂ ਨਾ ਮੈਂ ਪਵਾਂ ਤੇ ਨਾ ਮੈਂ ਪਾਵਾਂ। ਮੈਨੂੰ ਤਾਂ ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਇੱਕੋ ਹੀ ਬਾਬਾ ਮੇਰਾ ਤਾਂ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ। ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਦਾ ਨਾ, ਜਿੰਨੀਆਂ ਵੀਡੀਓ ਤੇ ਕੀਤੀਆਂ ਪਹਿਲਾਂ ਵੀ, ਮੇਰੇ ਕੋਲ ਇੱਕ ਇੱਕ ਦਾ ਸਬੂਤ ਪਿਆ। ਅੱਜ ਉਹ ਜਿਉਂਦੇ ਜਾਗਦੇ ਨੇ, ਜਿਨ੍ਹਾਂ ਲੋਕਾਂ ਨੂੰ ਫਰਕ ਪਿਆ ਏ ਇਹਨਾਂ ਵਿਧੀਆਂ ਨਾਲ ਪੜ੍ਹਨ ਦੇ ਨਾਲ, ਜਿਨ੍ਹਾਂ ਦੇ ਵੱਡੇ ਵੱਡੇ ਰੋਗ ਕੱਟੇ ਗਏ। ਕਈਆਂ ਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਸੀ, ਬੱਚੇ ਨਹੀਂ ਹੋ ਰਹੇ ਸੀ, ਤੇ ਬਾਣੀ ਪੜ੍ਹਨ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣ ਦੇ ਨਾਲ ਗੁਰੂ ਨੇ ਉਹਨਾਂ ਤੇ ਉਹ ਵੀ ਮਿਹਰ ਕੀਤੀ ਹੈ। ਵੱਡੇ ਤੋਂ ਵੱਡੇ ਰੋਗ ਬੰਨ੍ਹ ਕੇ ਲਿਆਉਂਦੇ ਸੀ ਇੱਥੇ ਮੇਰੇ ਕੋਲ ਲੋਕ, ਬੰਨ੍ਹ ਕੇ, ਕੋਈ ਚੁੰਨੀਆਂ ਨਾਲ, ਕੋਈ ਪੱਗਾਂ ਦੇ ਨਾਲ, ਦਸਤਾਰਾਂ ਦੇ ਨਾਲ ਬੰਨ੍ਹ ਕੇ ਲੋਕਾਂ ਨੂੰ ਲਿਆਉਂਦੇ ਸੀ। ਇਸ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਨੇ ਉਹਨਾਂ ਨੂੰ ਅੱਜ ਰਾਜੀ ਕੀਤਾ, ਉਹ ਠੀਕ ਨੇ, ਚੰਗੇ ਭਲੇ। ਸੁਖਮਨੀ ਸਾਹਿਬ ਦਾ ਪਾਠ ਕਰਨਾ ਤੇ ਕਰਨਾ ਕਿਵੇਂ ਹੈ? ਸਾਧ ਸੰਗਤ, ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਤੁਹਾਡਾ ਇਹ ਪਾਠ ਸੰਪੂਰਨ ਹੋਣਾ ਚਾਹੀਦਾ ਹੈ। ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਵਿੱਚ ਇਹ ਸਮਾਪਤੀ ਹੋਣੀ ਚਾਹੀਦੀ ਤੁਹਾਡੀ। ਤੁਹਾਡਾ ਰੂਟੀਨ ਇੱਕ ਘੰਟੇ ਵਿੱਚ ਕਰਨ ਦਾ, ਡੇਢ ਘੰਟੇ ਵਿੱਚ ਪਾਠ ਕਰਨ ਦਾ, ਕਈ ਸੱਜਣ ਪੌਣੇ ਘੰਟੇ 'ਚ ਵੀ ਕਰਦੇ ਹੋ, ਤੁਹਾਨੂੰ ਪਤਾ। ਪਰ ਮੈਨੂੰ ਦੋ ਘੰਟਿਆਂ ਦੇ, ਇਸ ਦੋ ਘੰਟਿਆਂ ਦੇ ਵਿੱਚ ਵਿੱਚ ਪਹਿਲਾਂ ਪਹਿਲਾਂ ਸਮਾਪਤੀ ਹੋਣੀ ਚਾਹੀਦੀ ਤੁਹਾਡੀ, ਤਿੰਨ ਤੋਂ ਪੰਜ ਵਜੇ ਤੱਕ ਅੰਮ੍ਰਿਤ ਵੇਲੇ। ਪਹਿਲਾਂ ਉੱਠ ਕੇ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ, ਫਿਰ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰ ਲੈਣਾ। ਕੋਲ ਜਲ ਰੱਖ ਲੈਣਾ ਤੇ ਇੱਕ ਕੋਲ ਸ੍ਰੀ ਸਾਹਿਬ ਰੱਖ ਲੈਣੀ ਸਰਬਲੋਹ ਦੀ। ਹੱਥ ਵਿੱਚ ਸਰਬਲੋਹ ਦਾ ਕੜਾ ਤੁਹਾਡੇ ਹੋਣਾ ਚਾਹੀਦਾ। ਤੇ ਸਾਧ ਸੰਗਤ, ਇੱਕ ਸ੍ਰੀ ਸਾਹਿਬ ਰੱਖਣੀ ਹੈ, ਕੋਲ ਜਲ ਰੱਖਣਾ ਤੇ ਜਿਹੜੀ ਸ੍ਰੀ ਸਾਹਿਬ ਉਹ ਜਲ ਦੇ ਵਿੱਚ ਪਾ ਦੇਣੀ ਹੈ ਤੇ ਪੂਰਾ ਸੰਪੂਰਨ ਉਹ ਪਾਠ ਪੜ੍ਹਨਾ। ਸਵਾ ਮਹੀਨਾ ਹਰ ਰੋਜ਼ ਇਸੇ ਤਰ੍ਹਾਂ ਕਰਨਾ ਪਾਠ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਨੀ। ਤੁਹਾਡਾ ਕੋਈ ਵੀ ਦੁੱਖ ਹੈ, ਜਿਹੜਾ ਮਰਜ਼ੀ ਹੋਵੇ, ਗੁਰਮਤਿ ਅਨੁਸਾਰ ਹੋਵੇ, ਕੋਈ ਵੀ ਇੱਛਾ ਤੁਹਾਡੀ, ਗੁਰੂ ਸਾਹਿਬ ਉਹ ਪੂਰੀ ਕਰਨਗੇ। ਸਵਾ ਮਹੀਨਾ ਰੂਟੀਨ ਨਾਲੇ ਪਾਠ ਕਰਕੇ ਦੇਖ ਲਿਓ ਤੇ ਗੁਰੂ ਸਾਹਿਬ ਮਿਹਰ ਕਰ ਦੇਣਗੇ। ਤੁਸੀਂ ਕਰੋਗੇ, ਤੁਹਾਡੀ ਨਾਲ ਦੀ ਨਾਲ ਤੁਹਾਨੂੰ ਚੰਗੇ ਸੁਨੇਹੇ ਆਉਣੇ ਸ਼ੁਰੂ ਹੋ ਜਾਣਗੇ। ਧੀਆਂ ਪੁੱਤਰਾਂ ਵੱਲੋਂ, ਕਾਰੋਬਾਰ ਵੱਲੋਂ, ਕਿਸੇ ਕਿਸਮ ਵੱਲੋਂ ਵੀ ਜੋ ਦੁੱਖ ਹੈ ਤੁਹਾਨੂੰ, ਗੁਰੂ ਸਾਹਿਬ ਮਿਹਰ ਕਰ ਕਰ ਦੇਣਗੇ, ਤੁਹਾਡੇ ਕਾਰਜ ਸ਼ੁਰੂ ਹੋ ਜਾਣਗੇ ਹੋਣੇ।
ਪਰ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਪੂਰਨ ਰੱਖਿਓ। ਜੋਤ ਲਾ ਕੇ, ਜਲ ਰੱਖ ਕੇ ਸੁਖਮਨੀ ਸਾਹਿਬ ਦਾ ਪਾਠ ਤਿੰਨ ਤੋਂ ਪੰਜ ਵਜੇ ਦੇ ਵਿੱਚ ਕਰਨਾ ਹੈ। ਦੇਸੀ ਘਿਓ ਦੀ ਜੋਤ ਲਾਉਣੀ ਹੈ। ਕੋਈ ਵਹਿਮ ਭਰਮ ਨਾ ਕਰਿਆ ਕਰੋ। ਬੜੇ ਮੈਨੂੰ ਫੋਨ ਵੀ ਆਉਂਦੇ ਆ, ਉਲਾਂਭੇ ਵੀ ਨੇ ਸੰਗਤ ਦੇ, ਭਾਈ ਸਾਹਿਬ ਫੋਨ ਨਹੀਂ ਚੁੱਕਦੇ। ਸਾਧ ਸੰਗਤ, ਫੋਨ ਆਉਂਦੇ ਹੀ ਇੰਨੇ ਕੁ ਨੇ, ਬਹੁਤ ਫੋਨ ਆਉਂਦੇ ਨੇ। ਪਰ ਸਾਧ ਸੰਗਤ, ਮੈਂ ਵੀ ਗ੍ਰਸਤੀ ਬੰਦਾ ਹਾਂ, ਬੱਚਿਆਂ ਵਾਲਾ, ਪਰਿਵਾਰਾਂ ਵਾਲਾ, ਕਈ ਵਾਰੀ ਨਹੀਂ ਵੀ ਚੁੱਕੇ ਜਾਂਦੇ। WhatsApp ਤੇ ਮੈਸੇਜ ਕਰਿਆ ਕਰੋ ਤੇ ਤੁਹਾਨੂੰ ਜਵਾਬ ਛੇਤੀ ਮਿਲ ਜਾਇਆ ਕਰੇਗਾ, ਕਿਉਂਕਿ ਕੁਝ ਸਮਾਂ ਹੋ ਗਿਆ, ਅੱਜ ਦਸ ਪੰਦਰਾਂ ਦਿਨਾਂ ਤੋਂ ਮੈਂ ਵੈਸੇ ਹੀ ਬੜਾ ਬਿਜ਼ੀ ਸੀ, ਬੱਚਾ ਮੇਰਾ ਠੀਕ ਨਹੀਂ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਉਹ ਚੜ੍ਹਦੀ ਕਲਾ 'ਚ ਹੈ। ਤੇ ਮੈਂ ਬੇਨਤੀ ਕਰਨਾ ਕਿ ਇਸ ਵਿਧੀ ਦੇ ਨਾਲ ਪੜ੍ਹੋ, ਸਵਾ ਮਹੀਨਾ ਕਰਕੇ ਪਾਠ, ਤੇ ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬ ਜਾਇਓ ਤੇ ਗੁਰੂ ਗ੍ਰੰਥ ਸਾਹਿਬ ਕੜਾਹ ਪ੍ਰਸਾਦ ਦੀ ਦੇਗ ਲੈ ਕੇ ਅਰਦਾਸ ਕਰਿਓ ਕਿ ਮਹਾਰਾਜ ਮਿਹਰ ਕਰ, ਅਸੀਂ ਤੇਰੇ ਧੀਆਂ ਪੁੱਤਰ ਹਾਂ, ਸਾਡੇ ਤੇ ਆ ਦੁੱਖ ਬਣ ਗਿਆ ਤੇ ਸਾਡੇ ਤੇ ਮਿਹਰ ਕਰ, ਤੇ ਗੁਰੂ ਮਿਹਰ ਜ਼ਰੂਰ ਕਰੇਗਾ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।